ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਸਾਹਮਣੇ ਬੇਨਤੀ ਹੈ ਕਿ ਮੈਂ ਪਿਛਲੇ ਕੁਝ ਦਿਨਾਂ ਤੋਂ ਕੋਈ ਵੀ ਵੀਡੀਓ ਅਪਲੋਡ ਨਹੀਂ ਕਰ ਸਕੀ, ਘਰ ਦੀਆਂ ਕੁਝ ਪ੍ਰੋਬਲਮ ਦੇ ਕਰਕੇ ਤੇ ਘਰ ਵਿੱਚ ਕੁਝ ਬੱਚਿਆਂ ਦੇ ਬਿਮਾਰ ਦੇ ਹੋਣ ਕਰਕੇ ਮੈਂ ਕੋਈ ਵੀ ਵੀਡੀਓ ਅਪਲੋਡ ਨਹੀਂ ਕਰ ਸਕੀ। ਇਸ ਕਰਕੇ ਮੈਂ ਤੁਹਾਡੇ ਸਾਹਮਣੇ ਵੀਡੀਓ ਅਪਲੋਡ ਕਰਨ ਜਾ ਰਹੀ ਹਾਂ। ਮੈਨੂੰ ਕੁਝ ਇਹੋ ਜਿਹਾ ਵੀ ਲੱਗਦਾ ਹੈ ਕਿ ਤੁਸੀਂ ਪਾਠ ਵਾਲੀਆਂ ਵੀਡੀਓ ਨੂੰ ਬਿਲਕੁਲ ਪਿਆਰ ਨਹੀਂ ਦੇ ਰਹੇ, ਨਾ ਹੀ ਕੋਈ ਸ਼ੇਅਰ ਕਰ ਰਹੇ ਹੋ, ਵੱਧ ਤੋਂ ਵੱਧ ਕੋਈ ਵੀ ਮੋਟੀਵੇਟ ਨਹੀਂ ਕਰ ਰਹੇ। ਇਸ ਕਰਕੇ ਮੈਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਲੋਕਾਂ ਦਾ ਪਾਠ ਵੱਲੀ ਧਿਆਨ ਬਿਲਕੁਲ ਵੀ ਨਹੀਂ ਹੈ, ਹੋਰ ਆਲੇ ਦੁਆਲੇ ਦੀਆਂ ਵੀਡੀਓ ਵੱਲ ਲੋਕ ਜ਼ਿਆਦਾ ਧਿਆਨ ਦਿੰਦੇ ਹਨ। ਪਰ ਮੇਰਾ ਸ਼ੁਰੂ ਤੋਂ ਹੀ ਪਾਠ ਨਾਲ ਬਹੁਤ ਜ਼ਿਆਦਾ ਲਿੰਕ ਜੁੜਿਆ, ਇਸ ਕਰਕੇ ਮੈਂ ਹੁਣ ਪਾਠ ਘਰ ਵਿੱਚ ਹੀ ਕਰਨ ਲੱਗ ਗਈ, ਕਿਉਂਕਿ ਜਦੋਂ ਲੋਕਾਂ ਦਾ ਪਾਠ ਪ੍ਰਤੀ ਇੰਨਾ ਪਿਆਰ ਨਹੀਂ ਮੈਨੂੰ ਦਿਸਿਆ ਤਾਂ ਮੈਂ ਤੁਹਾਡੇ ਸਾਹਮਣੇ ਇਹ ਵੀਡੀਓ ਅਪਲੋਡ ਕਰਨ ਜਾ ਰਹੀ ਹਾਂ ਕਿ ਔਰਤ ਦੀ ਜ਼ਿੰਦਗੀ ਵਿੱਚ ਕਿ ਹਰ ਇੱਕ ਔਰਤ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ ਤੇ ਉਹ ਘਰ ਵਿੱਚ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰ ਰਹੀ ਹੈ। ਮੈਂ ਸਾਰੀਆਂ ਲੇਡੀਜ਼ ਦੇ ਬਾਰੇ ਹੀ ਕਹਿ ਰਹੀ ਹਾਂ ਜੋ ਕਿ ਬਾਹਰ ਬਿਜ਼ਨਸ ਕਰ ਰਹੀਆਂ ਨੇ ਜਾਂ ਬਾਹਰ ਕੰਮ ਕਰ ਰਹੀਆਂ, ਜੋ ਘਰ ਵਿੱਚ ਹੈ, ਪਰ ਔਰਤ ਦਾ ਦਰਜਾ ਅੱਜ ਵੀ ਉੱਥੇ ਉਸੇ ਪ੍ਰਕਾਰ ਹੀ ਹੈ, ਕਿਉਂਕਿ ਘਰ ਦੀਆਂ ਔਰਤਾਂ ਜਿੰਨਾ ਹੀ ਕੰਮ ਕਰਦੀਆਂ ਨੇ, ਘਰ ਦੀਆਂ ਔਰਤਾਂ ਨੂੰ ਉਸ ਉਸ ਨਾਲ ਵੀ ਕੋਈ ਸੰਤੁਸ਼ਟੀ ਨਹੀਂ ਦਿੱਤੀ ਜਾਂਦੀ ਕਿ ਤੁਸੀਂ ਘਰ ਵਿੱਚ ਇੰਨਾ ਕੰਮ ਕਰਦੀ ਹੋ, ਕੋਈ ਉਹਦੇ ਪ੍ਰਤੀ ਆਦਰ ਜਾਂ ਸਤਿਕਾਰ ਨਹੀਂ ਦਿੱਤਾ ਜਾਂਦਾ। ਸ਼ੁਰੂ ਤੋਂ ਹੀ ਜਦੋਂ ਮਾਂ-ਬਾਪ ਦੇ ਘਰ ਧੀ ਜੰਮਦੀ ਆ ਤਾਂ ਉਸ ਨੂੰ ਉਸ ਨੂੰ ਉਸੇ ਵੇਲੇ ਹੀ ਕਹਿ ਦਿੱਤਾ ਜਾਂਦਾ ਹੈ, ਧੀਏ ਕਿ ਤੂੰ ਇਹ ਕੰਮ ਕਰ, ਇਹ ਕੰਮ ਕਰ, ਤੂੰ ਅਗਲੇ ਘਰ ਜਾਣਾ ਹੈ, ਅਗਲੇ ਘਰ ਜਾਣਾ ਹੈ। ਹਰ ਇੱਕ ਵਾਰੀ ਉਸ ਨਾਲ ਇਹੋ ਕੀਤਾ ਜਾਂਦਾ। ਕਈ ਵਾਰ ਆਪਾਂ ਦੇਖਿਆ ਪਰਿਵਾਰਾਂ ਵਿੱਚ ਜ਼ਿਆਦਾ ਧੀਆਂ ਹੁੰਦੀਆਂ ਨੇ, ਕਿਉਂਕਿ ਪਿਛਲੇ ਟਾਈਮਾਂ ਵਿੱਚ ਕੁਝ ਤੁਹਾਨੂੰ ਪਤਾ ਹੀ ਹੈ, ਪੰਜ ਛੇ ਲੜਕੀਆਂ ਦਾ ਹੋਣਾ ਬਹੁਤ ਵੱਡੀ ਗੱਲ ਸੀ, ਪਰ ਇਸ ਟਾਈਮ ਇਹ ਨਹੀਂ ਚੱਲ ਰਿਹਾ। ਇਸ ਟਾਈਮ ਸਿਰਫ ਇੱਕ ਜਾਂ ਲੜਕੀ ਜਾਂ ਦੋ ਦੁਆਰਾ ਹੀ ਆਪਣੇ ਆਪ ਨੂੰ, ਪੇਰੈਂਟਸ ਨੂੰ ਸੰਭਾਲ ਲਿਆ ਜਾਂਦਾ ਹੈ। ਅਤੇ ਇਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਘਰੇ ਪਿਛਲੇ, ਜਿਵੇਂ ਤੁਹਾਨੂੰ ਮੈਂ ਆਪਣੇ ਆਪ 'ਤੇ ਦੱਸ ਰਹੀ ਹਾਂ ਕਿ ਅਸੀਂ ਪੰਜ ਛੇ ਭੈਣਾਂ ਸੀ ਤਾਂ ਸਾਡੇ ਇੱਕ ਬ੍ਰਦਰ ਸੀਗਾ ਅਤੇ ਜੋ ਕਿ ਸਾਨੂੰ ਬਹੁਤ ਚੰਗੀ ਤਰ੍ਹਾਂ ਪਾਲਿਆ, ਪਰ ਮੇਰੇ ਪਾਪਾ ਸ਼ੁਰੂ ਤੋਂ, ਮੈਂ ਡੇਢ ਕੁ ਸਾਲ ਦੀ ਹੋਊਂਗੀ ਜਦੋਂ ਐਕਸਪਾਇਰ ਹੋ ਗਏ ਸੀਗੇ। ਇਸ ਕਰਕੇ ਮੇਰੀ ਮੰਮੀ ਨੇ ਸਾਨੂੰ ਬਹੁਤ ਔਖ ਨਾਲ ਸੰਭਾਲਿਆ, ਬਹੁਤ ਔਖ ਨਾਲ ਪਾਲਿਆ, ਪਰ ਫਿਰ ਵੀ ਸਾਨੂੰ ਉਹਨੇ ਕਿਸੇ ਨਾ ਕਿਸੇ ਤਰ੍ਹਾਂ ਸਰਕਾਰੀ ਸਕੂਲਾਂ ਵਿੱਚ ਪੜ੍ਹਾ ਕੇ ਸਾਨੂੰ ਪਲੱਸ ਟੂ ਤੱਕ, ਉਸਨੇ ਦਸਵੀਂ ਪਲੱਸ ਟੂ ਤੱਕ ਸਾਨੂੰ ਪੜ੍ਹਾਇਆ। ਇਸ ਤੋਂ ਬਾਅਦ ਫਿਰ ਵੀ ਮੈਂ ਕਹਿੰਦੀ ਹਾਂ ਵੀ ਕੁੜੀਆਂ ਦੀ ਜ਼ਿੰਦਗੀ ਕੋਈ ਇੰਨੀ ਖਾਸ ਜ਼ਿੰਦਗੀ ਨਹੀਂ ਹੈ। ਉਹਨਾਂ ਨੇ ਉਹ ਪੇਕੇ ਘਰ ਵੀ ਐਵੇਂ ਰੋ ਰੋ ਕੇ ਕੱਢਿਆ ਹੁੰਦਾ ਅਤੇ ਉਸ ਟਾਈਮ ਉਸ ਨੂੰ ਐਂ ਹੁੰਦਾ ਵੀ ਚੱਲ ਜੇ ਸਾਨੂੰ ਅਗਲਾ ਘਰ ਬਹੁਤ ਜ਼ਿਆਦਾ ਵਧੀਆ ਮਿਲੇ ਤਾਂ ਅਸੀਂ ਉੱਥੇ ਬਹੁਤ ਜ਼ਿਆਦਾ ਸੰਤੁਸ਼ਟੀ ਨਾਲ ਰਵਾਂਗੀਆਂ। ਚਲੋ ਆਪਾਂ ਪੇਰੈਂਟਸ ਦੇ ਵੀ ਨਹੀਂ ਕੋਈ ਜਾਂਦੇ ਹੈਗੇ, ਜਿਸ ਤਰ੍ਹਾਂ ਪੇਰੈਂਟਸ ਦਾ ਵਿਚਾਰਿਆਂ ਦਾ, ਜਿਵੇਂ ਹੁਣ ਆਪਾਂ ਇਹੋ ਜਿਹੀ ਕੰਡੀਸ਼ਨ 'ਤੇ ਅੱਜ ਖੜ੍ਹੇ ਹਾਂ, ਆਪਣੇ ਬੱਚਿਆਂ ਨੂੰ ਪਾਲੀ ਜਾਂਦੇ ਹਾਂ ਉਸੇ ਤਰ੍ਹਾਂ। ਪਰ ਮੈਨੂੰ ਇਹ ਜ਼ਿੰਦਗੀ ਵਿੱਚੋਂ ਇੱਕ ਕੇਵਾ ਜਿਹਾ ਮਹਿਸੂਸ ਹੁੰਦਾ ਹੈ ਕਿ ਜਿਸ ਤਰ੍ਹਾਂ ਆਪਣੇ ਪੇਰੈਂਟਸ ਨੇ ਆਪਾਂ ਨੂੰ ਪਾਲਿਆ, ਉਹਨਾਂ ਨੇ ਅੱਗੇ ਹਵਾਲੇ ਕਰ ਦਿੱਤਾ ਆਪਾਂ ਨੂੰ, ਫਿਰ ਆਪਾਂ ਅੱਗੋਂ ਆਪਦੇ ਬੱਚਿਆਂ ਨੂੰ ਪਾਲੀ ਜਾਂਦੇ ਹਾਂ, ਪਰ ਇਹ ਜ਼ਿੰਦਗੀ ਕੋਈ ਖਾਸ ਨਹੀਂ।
ਇਹ ਜ਼ਿੰਦਗੀ ਮੈਨੂੰ ਕੁਝ ਖਾਸ ਨਹੀਂ ਲੱਗੀ, ਕਿਉਂਕਿ ਜੇ ਆਪਾਂ ਗੁਰੂ ਘਰ ਨਾਲ ਜੁੜੇ ਹਾਂ, ਗੁਰਦੁਆਰੇ ਜਾਂਦੇ ਹਾਂ, ਉਹਦਾ ਆਪਾਂ ਨੂੰ ਫਲ ਜ਼ਰੂਰ ਮਿਲਦਾ। ਜੇ ਆਪਾਂ ਪਰਿਵਾਰ ਦੇ ਵਿੱਚ ਇੱਕ ਰੇਹੜੀ ਵਾਂਗੂ ਘੱਟਾ ਢੋਈ ਜਾਂਦੇ ਹਾਂ, ਉਹਦਾ ਫਲ ਆਪਾਂ ਨੂੰ ਬਿਲਕੁਲ ਨਹੀਂ ਮਿਲ ਰਿਹਾ। ਪਤਾ ਨਹੀਂ ਕਿਉਂ ਹਰੇਕ ਵਾਰੀ ਔਰਤ ਨਾਲ ਇਸੇ ਤਰ੍ਹਾਂ ਹੀ ਕਿਹਾ ਜਾਂਦਾ ਹੈ। ਮੈਂ ਤੁਹਾਨੂੰ ਆਪਣੇ ਅੰਦਰ ਦੇ ਜਜ਼ਬਾਤਾਂ ਦੀ ਇਹੀ ਗੱਲ ਕਹਿ ਰਹੀ ਹਾਂ ਕਿ ਔਰਤ ਆਪਣੇ ਆਪ ਨੂੰ ਕਿੰਨਾ ਮਰਜ਼ੀ ਆਪਣੇ ਪਰਿਵਾਰ ਦੇ ਮੁਤਾਬਿਕ ਢਾਲ ਸਕੇ, ਪਰ ਉਹ ਅੱਜ ਤੱਕ ਨਾ ਚੰਗੀ ਬਣੀ ਹੈ, ਨਾ ਹੀ ਚੰਗੀ ਬਣ ਸਕਣਾ। ਕਈ ਲੇਡੀਜ਼ ਇਸ ਤਰ੍ਹਾਂ ਦੀਆਂ ਹਨ ਕਿ ਉਹ ਚਾਹੇ ਕੁਛ ਵੀ ਨਾ ਘਰੇ ਕਰਨ, ਪਰ ਉਹਨਾਂ ਦਾ ਪੂਰਾ ਸਤਿਕਾਰ ਕੀਤਾ ਜਾਂਦਾ ਹੈ, ਆਦਰ ਕੀਤਾ ਜਾਂਦਾ ਹੈ। ਪਰ ਸਾਡੀ ਜ਼ਿੰਦਗੀ ਵਿੱਚ ਅਸੀਂ ਸੋਚਦੇ ਹਾਂ, ਕਈ ਲੇਡੀਜ਼ ਇਹੋ ਜਿਹੀਆਂ ਘਰ ਪ੍ਰਤੀ ਵੀ ਜਿਹੜੀਆਂ ਬਾਹਰ ਵੀ ਜਾਂਦੀਆਂ, ਕੰਮ ਵੀ ਕਰਦੀਆਂ ਘਰ ਦਾ, ਪਰ ਉਹਨਾਂ ਨਾਲ ਫਿਰ ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਵਿਵਹਾਰ ਕੀਤਾ ਜਾਂਦਾ ਹੈ। ਕੋਈ ਉਹਨਾਂ ਪ੍ਰਤੀ ਕੋਈ ਵੀ ਇੰਟਰਸਟ ਨਹੀਂ ਲਿਆ ਜਾਂਦਾ। ਉਸੇ ਤਰ੍ਹਾਂ ਮੈਂ ਤੁਹਾਡੇ ਕੋਲੇ ਆਪਣੀ ਗੱਲ ਪੇਸ਼ ਕਰਨਾ ਚਾਹੁੰਦੀ ਹਾਂ ਕਿ ਵਿਆਹ ਕੇ ਮਾਂ-ਬਾਪ ਜਦੋਂ ਬੇਗਾਨੇ ਘਰ ਭੇਜ ਦਿੰਦੇ ਆ, ਚੱਲ ਉਸ ਪਹਿਲਾਂ ਮਾਂ-ਬਾਪ ਨੂੰ ਐਂ ਹੁੰਦਾ ਕਿ ਧੀ ਸਾਡੇ ਮੁਤਾਬਕ ਰਹੇ, ਤੂੰ ਬੇਗਾਨੇ ਘਰ ਜਾਣਾ ਹੈ। ਜਦੋਂ ਬੇਗਾਨੇ ਘਰ ਆ ਜਾਂਦੇ ਆ ਤਾਂ ਉਹ ਕਹਿੰਦੇ ਆ ਤੂੰ ਸਾਡੇ ਅਕੋਰਡਿੰਗ ਢਲ। ਬਸ ਧੀ ਇੱਕ ਨਾ ਤੁਹਾਨੂੰ ਕਹਿ ਸਕਦੇ ਹਾਂ, ਧੀ ਦਾ ਕੋਈ ਕਹਿ ਹੀ ਨਹੀਂ ਸਕਦੇ ਕੁਛ ਧੀ ਬਾਰੇ ਵੀ ਉਹ ਕਿਹਦੇ ਕਿਹਦੇ ਮੁਤਾਬਕ ਢਲੇ ਅਤੇ ਆਪਾਂ ਨੂੰ ਕਿੰਨਾ ਕੁ ਆਪਦੇ ਆਪ ਨੂੰ ਢਾਲੇ, ਕਿਉਂਕਿ ਉਹ ਇੰਨੀ ਥੱਕ ਤੇ ਟੁੱਟ ਚੁੱਕੀ ਆ ਕਿ ਉਹ ਦੱਸ ਹੀ ਨਹੀਂ ਸਕਦੀ ਵੀ ਉਹਦੇ ਦਿਲ ਵਿੱਚ ਕੀ ਆ, ਅਤੇ ਸਾਰੇ ਅਰਮਾਨ ਢਿੱਡ ਦੇ ਢਹਿ ਢੇਰੀ ਹੋ ਜਾਂਦੇ ਆ। ਉਸ ਤੋਂ ਬਾਅਦ ਉਹ ਕਿਤੇ ਵੀ ਔਖਾਂ ਸੌਖਾਂ ਵਿੱਚ ਜਾ ਕੇ ਆਪਦੇ ਬੱਚਿਆਂ ਦੀ ਪਰਵਰਿਸ਼ ਕਰਦੀ ਹੈ, ਪਰ ਅੱਗੋਂ ਬੱਚਿਆਂ ਦਾ ਧਿਆਨ ਦਿੰਦੀ ਹੈ, ਬੱਚਿਆਂ ਨੂੰ ਆਪਦੇ ਆਪ ਨੂੰ ਫੇਰ ਭੁਲਾ ਦਿੰਦੀ ਹੈ ਅਤੇ ਬੱਚਿਆਂ ਦਾ ਧਿਆਨ ਦੇ ਕੇ, ਪਰ ਬੱਚੇ ਵੀ ਥੋੜ੍ਹੇ ਵੱਡੇ ਹੋਣ ਤੋਂ ਬਾਅਦ ਫੇਰ ਪੁੱਛਦੇ ਆ ਕਿ ਪੇਰੈਂਟਸ ਸਾਡੇ ਲਈ ਤੁਸੀਂ ਕੀ ਕੀਤਾ ਹੈ। ਫਿਰ ਉਹੀ ਕਹਾਣੀ ਮੁੜ ਇਤਿਹਾਸ ਆਪਦੇ 'ਤੇ ਦੁਹਰਾਉਂਦਾ ਹੈ। ਮੈਨੂੰ ਇਹ ਜ਼ਿੰਦਗੀ ਵਿੱਚੋਂ ਕੁਝ ਖਾਸ ਨਹੀਂ ਮਿਲਿਆ। ਬਸ ਮੈਂ ਤੁਹਾਡੇ ਸਾਰੇ ਸੰਗਤ ਦੇ ਸਾਹਮਣੇ ਇਹੀ ਪੇਸ਼ ਕਰਨਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਗੁਰੂ ਘਰ ਨਾਲ ਜੁੜੋ ਅਤੇ ਬਸ ਉਹਦੇ ਵਿੱਚ ਹੀ ਸੰਤੁਸ਼ਟੀ ਹੈ। ਕੋਈ ਇਹ ਆਪਣੀ ਲੰਮੀ ਕਹਾਣੀ ਚੱਲੀ ਜਾਂਦੀ ਹੈ ਪੀੜ੍ਹੀਆਂ ਦੀਆਂ ਪੀੜ੍ਹੀਆਂ, ਬਸ ਇੱਕ ਇਹਦੇ ਬਿਨਾਂ ਆਪਾਂ ਨੂੰ ਐਂ ਆ ਵੀ ਸਰਦਾ ਨਹੀਂ, ਅਤੇ ਪਰ ਇਹਦੇ ਵਿੱਚ ਕੋਈ ਖਾਸ ਨਹੀਂ ਹੈਗਾ। ਸਾਰੀ ਸਾਧ ਸੰਗਤ ਸਾਹਮਣੇ ਮੈਂ ਆਪਣੀ ਜ਼ਿੰਦਗੀ ਦੀ ਇਹੀ ਸੱਚਾਈ ਪੇਸ਼ ਕਰਨਾ ਚਾਹੁੰਦੀ ਸੀ ਅਤੇ ਅੱਜ ਮੈਂ ਤੁਹਾਡੇ ਸਾਹਮਣੇ ਕੀਤੀ। ਅਤੇ ਜੇ ਤੁਸੀਂ ਹੋਰ ਕੁਝ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਵੀਡੀਓ ਰਾਹੀਂ ਜ਼ਰੂਰ ਦੱਸਿਓ, ਕਮੈਂਟਾਂ ਰਾਹੀਂ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।